ਕੜੀ ਚੌਲ ਤੇ ਜਲੇਬੀਆਂ ਦਾ ਲੰਗਰ।
ਬੋਲ ਸਾਚੇ ਦਰਬਾਰ ਕੀ ਜੈ। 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 ਬੋਲ ਸਾਚੇ ਦਰਬਾਰ ਚਿੰਤਪੁਰਨੀ ਦਾ। ਅਸੀਂ ਇਹਨਾਂ ਚੈਨਲ ਦਾ ਧੰਨਵਾਦੀ ਹਾਂ ਬਟਨ ਕਮੇਟੀ। ਇਹ 17ਵਾਂ ਲੰਗਰ ਭੰਡਾਰਾ ਵਾ। ਇਹ ਪਿੰਡ ਦੇ ਸਹਿਯੋਗ ਅਤੇ ਸਾਰੇ ਇਲਾਕੇ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਸਾਡੇ ਪਿੰਡ ਦੇ ਬੱਚੇ ਜਿਹੜੇ NRI ਵੀਰ ਆ, ਉਹਨਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਬਾਕੀ ਸਾਰੇ ਸੇਵਾਦਾਰਾਂ ਰਲ ਮਿਲ ਕੇ ਇੱਕ ਮਹੀਨੇ ਤੋਂ ਸੇਵਾ ਚੱਲ ਰਹੀ ਆ ਤੇ ਕਰ ਰਹੇ ਆ ਜੀ।
ਇਹ ਅੱਜ ਦਾ ਜੋ ਲੰਗਰ ਭੰਡਾਰਾ ਲੱਗਾ ਜੀ, ਇਹ ਕਾਹਦੇ ਸੰਬੰਧਿਤ ਲੱਗਾ?
ਇਹ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਸੰਬੰਧ ਚ ਹੈ ਜੀ।
ਇਹ ਕਿੰਨੇ ਦਿਨ ਹੋ ਗਏ ਜੀ ਲੰਗਰ ਚੱਲਦੇ ਨੂੰ?
ਲੰਗਰ ਚੱਲਦੇ ਨੂੰ 3 ਦਿਨ ਹੋ ਗਏ, 9, 10 ਤੇ 11 ਤਰੀਕ ਦਾ ਲੰਗਰ ਚੱਲ ਰਿਹਾ।
ਇਹ ਕਿੰਨਵਾਂ ਲੰਗਰ ਭੰਡਾਰਾ ਜੀ?
ਇਹ 17ਵਾਂ ਲੰਗਰ ਭੰਡਾਰਾ ਜੀ। ਹਾਂਜੀ।
ਕੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਹੋ ਅੱਜ ਦੇ ਪਵਿੱਤਰ ਦਿਹਾੜੇ ਦੇ?
ਸੰਗਤਾਂ ਨੂੰ ਇਹੋ ਬੇਨਤੀ ਆ ਕਿ ਆਪਣੇ ਮਿਲ ਮਿਲਾ ਕੇ ਪਿਆਰ ਦੇ ਨਾਲ ਰਹੋ ਤੇ ਰਲ ਮਿਲ ਕੇ ਆਪਣੇ ਭਾਈਚਾਰਾ ਕਾਇਮ ਰੱਖੋ ਪਿੰਡਾਂ ਦੇ ਵਿੱਚ, ਬਸ ਇਹੋ ਹੀ।